ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਪੈਪਸੂ ਰਾਜ ਨਾਲ ਜਿਹੜੇ ਸੰਬੰਧਿਤ ਮੁੱਖ ਪ੍ਰਸ਼ਨ ਨੇ, ਜਿਹੜੇ ਪੇਪਰਾਂ ਦੇ ਵਿੱਚ ਆਉਣ ਦੀ ਪੂਰੀ ਉਮੀਦ ਹੈ, ਉਹਨਾਂ ਤੇ ਚਰਚਾ ਕਰਾਂਗੇ। ਜੇਕਰ ਤੁਸੀਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਆਪਣੇ ਸਾਥੀਆਂ ਨਾਲ ਚੈਨਲ ਨੂੰ ਜ਼ਰੂਰ ਸ਼ੇਅਰ ਕਰਨਾ ਹੈ। ਹਾਂਜੀ, ਕਰਦੇ ਹਾਂ ਅੱਜ ਦੀ ਕਲਾਸ ਆਪਾਂ ਸਟਾਰਟ, ਜਿਹੜੀ ਕਿ ਪੈਪਸੂ ਰਾਜ ਦੇ ਜਿਹੜੀ ਸੰਬੰਧਿਤ ਹੈ। ਪੈਪਸੂ ਰਾਜ ਦੀ ਜਿਹੜੀ ਫੁੱਲ ਫਾਰਮ ਕੀ ਹੈ? ਪੈਪਸੂ ਰਾਜ ਦੀ ਜਿਹੜੀ ਫੁੱਲ ਫਾਰਮ ਹੈ Patiala and East Punjab State Union. PEPSU ਰਾਜ ਦੀ ਜਿਹੜੀ ਫੁੱਲ ਫਾਰਮ ਹੈ Patiala and East Punjab State Union, ਪੂਰਾ ਨਾਮ ਹੈ ਪੈਪਸੂ ਸਟੇਟ ਦਾ। ਖੇਤਰਫਲ ਪੈਪਸੂ ਸਟੇਟ ਦਾ ਕਿੰਨਾ ਹੈ? 26,208 ਵਰਗ ਕਿਲੋਮੀਟਰ। ਪੈਪਸੂ ਰਾਜ ਬਣਿਆ ਕਿਹੜੀ ਤਰੀਕ ਨੂੰ ਸੀ? 15 ਜੁਲਾਈ 1948 ਨੂੰ। ਪੈਪਸੂ ਰਾਜ ਦੀ ਰਾਜਧਾਨੀ ਪਟਿਆਲਾ। ਪੈਪਸੂ ਰਾਜ ਦੇ ਵਿੱਚ ਸ਼ਾਮਿਲ 8 ਰਿਆਸਤਾਂ ਸੀਗੀਆਂ ਟੋਟਲ। ਕਿਹੜੀਆਂ ਕਿਹੜੀਆਂ ਸੀ? ਪਟਿਆਲਾ, ਜੀਂਦ, ਨਾਭਾ, ਫਰੀਦਕੋਟ, ਕਲਸੀਆਂ, ਮਲੇਰਕੋਟਲਾ, ਕਪੂਰਥਲਾ, ਨਾਲਾਗੜ੍ਹ ਜਿਹੜੀਆਂ ਰਿਆਸਤਾਂ ਸੀ, ਜਿਨ੍ਹਾਂ 8 ਰਿਆਸਤਾਂ ਨੂੰ ਮਿਲਾ ਕੇ ਪੈਪਸੂ ਸਟੇਟ ਬਣੀ ਸੀ। ਪਹਿਲਾ ਮੁੱਖ ਮੰਤਰੀ ਪੈਪਸੂ ਸਟੇਟ ਦਾ ਗਿਆਨ ਸਿੰਘ ਰਾੜੇਵਾਲਾ, 13 ਨਵੰਬਰ 1949 ਨੂੰ ਜਿਹੜਾ ਬਣਿਆ ਸੀ। ਦੂਜਾ ਮੁੱਖ ਮੰਤਰੀ ਕਰਨਲ ਰਘਬੀਰ ਸਿੰਘ 23 ਮਈ 1951 ਨੂੰ ਬਣਿਆ ਸੀ। ਪੈਪਸੂ ਰਾਜ ਨੂੰ ਪੰਜਾਬ ਵਿੱਚ ਮਿਲਾਉਣ ਦੇ ਸਮੇਂ ਪੰਜਾਬ ਦਾ ਮੁੱਖ ਮੰਤਰੀ ਕੌਣ ਸੀ? ਪੈਪਸੂ ਰਾਜ ਨੂੰ ਮਿਲਾਉਣ ਸਮੇਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸੀ ਉਹ ਪ੍ਰਤਾਪ ਸਿੰਘ ਕੈਰੋਂ ਸੀ, ਜਿਹੜਾ ਕਿ ਪੰਜਾਬ ਦਾ ਪਹਿਲਾ ਸਿੱਖ ਮੁੱਖ ਮੰਤਰੀ ਵੀ ਹੈ। ਪਹਿਲਾ ਸਿੱਖ ਮੁੱਖ ਮੰਤਰੀ ਵੀ ਪ੍ਰਤਾਪ ਸਿੰਘ ਕੈਰੋਂ ਹੈ। ਰਾਜ ਪ੍ਰਮੁੱਖ ਜਾਂ ਗਵਰਨਰ, ਪੈਪਸੂ ਸਟੇਟ ਦਾ ਰਾਜ ਪ੍ਰਮੁੱਖ ਜਾਂ ਗਵਰਨਰ ਕੌਣ ਸੀ? ਯਾਦਵਿੰਦਰ ਸਿੰਘ।
ਉਪ ਰਾਜ ਪ੍ਰਮੁੱਖ ਕੌਣ ਸੀ? ਉਪ ਰਾਜ ਪ੍ਰਮੁੱਖ ਜਿਹੜਾ ਸੀ ਮਹਾਰਾਜਾ ਜਗਤਜੀਤ ਸਿੰਘ, ਮਹਾਰਾਜਾ ਜਗਤਜੀਤ ਸਿੰਘ ਸੀ, ਜੋ ਕਿ ਕਪੂਰਥਲਾ ਦੇ ਰਾਜੇ ਸਨ ਉਪ ਰਾਜ ਪ੍ਰਮੁੱਖ। ਵਿਧਾਨ ਸਭਾ ਸੀਟਾਂ ਕਿੰਨੀਆਂ ਸਨ? ਵਿਧਾਨ ਸਭਾ ਜਿਹੜੀਆਂ ਸੀਟਾਂ ਕਿੰਨੀਆਂ ਸਨ? 60 ਜਿਹੜੀਆਂ ਵਿਧਾਨ ਸਭਾ ਸੀਟਾਂ ਸਨ। ਪੈਪਸੂ ਦਾ ਜਿਹੜਾ ਉਦਘਾਟਨ ਹੈ ਕਿਸ ਨੇ ਕੀਤਾ ਸੀ? ਪੈਪਸੂ ਸਟੇਟ ਦਾ ਸਰਦਾਰ ਵੱਲਭ ਭਾਈ ਪਟੇਲ ਨੇ। ਪੰਜਾਬ ਨਾਲ ਕਦੋਂ ਮਿਲਾਇਆ ਗਿਆ ਪੈਪਸੂ ਨੂੰ? 1 ਨਵੰਬਰ 1956 ਨੂੰ ਜਿਹੜਾ ਪੈਪਸੂ ਨੂੰ ਪੰਜਾਬ ਦੇ ਵਿੱਚ ਮਿਲਾ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਅੱਜ ਦੀ ਆਪਣੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਬਹੁਤ ਬਹੁਤ ਧੰਨਵਾਦ।